ਬਾਬਾਈ ਹੁੰਦੀਆਂ ਸਾਰਾ ਕੁਝ ਔਰ ਉਹਨਾਂ ਨੇ ਜਾਣਾ ਵੀ ਹੁੰਦਾ ਜਿਹੜੇ ਰਾਹ ਉਹਨਾਂ ਨੇ ਵਿਖਾਈ ਹੁੰਦੇ ਆ ਫਿਰ ਉਹਨਾਂ ਰਾਹਾਂ ਤੇ ਲਿਆ ਕੇ ਚਿਤਾ ਤੇ ਭਾਈ ਦਾ ਉਹਨਾਂ ਨਾਲ ਪ੍ਰੀ ਕੋਰਟ ਤੋਂ ਜਦੋਂ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਆਹ ਰਾ ਉਹਨਾਂ ਦੇ ਕਰਕੇ ਮੈਨੂੰ ਯਾਦ ਕਰਨ ਨੂੰ ਮਿਲੇ ਸੀ ਕਿਹੜੀ ਗੱਲ ਹਮੇਸ਼ਾ ਯਾਦ ਰਹੇਗੀ ਮਾਤਾ ਦਾ ਕੀ ਨਹੀਂ ਯਾਦ ਹੁੰਦਾ ਸਾਰਾ ਕੁਝ ਵਜੂਦ ਹੀ ਮਾਤਾ ਦਾ ਹੁੰਦਾ ਤੁਹਾਨੂੰ ਇੱਕ ਜੀ ਆਰਕਿੰਸਨ ਸੀ ਜੀ ਉਹਨਾਂ ਨੂੰ ਕਾਫੀ ਸਾਲਾਂ ਤੋਂ 8-9 ਸਾਲ ਤੋਂ ਸੀ ਤੇ ਬਸ ਫਿਰ ਹੁਣ ਜਾ ਕੇ ਫਾਈਨਲੀ ਬੱਚਿਆਂ ਨਾਲ ਕਾਫੀ ਮੋਹ ਸੀ ਗਈ ਬਹੁਤ ਭਾਵੁਕ ਹੋ ਰਹੇ ਸੀਗੇ ਤਿੰਨੋਂ ਜene ਇਹ ਇਹ ਸਾਡਾ ਟ੍ਰੈਡੀਸ਼ਨ ਹੈ ਜੀ ਇਹ ਸਾਡਾ ਕਲਚਰ ਹੈ ਜਿੰਨਾ ਚਿਰ ਤੁਸੀਂ ਮਿੱਟੀ ਨਾਲ ਆਪਦੇ ਬਜ਼ੁਰਗਾਂ ਨਾਲ ਬੱਚਿਆਂ ਨਾਲ ਮੋਹ ਨਹੀਂ ਪਾਉਂਗੇ ਤੁਸੀਂ ਇਹਨੂੰ ਜਿਉਂਦਾ ਨਹੀਂ ਰੱਖ ਸਕਦੇ ਪਿੰਡ ਦੇ ਲੋਕ ਵੀ ਬੜੇ ਭਾਵੁਕ ਹੋ ਰਹੇ ਨੇ ਕਾਫੀ ਸਾਰਿਆਂ ਨਾਲ ਰਿਸ਼ਤਾ ਉਹੀ ਸੀਗਾ ਨਾ ਜੀ ਰਿਸ਼ਤਾ ਤਾਂ ਇਹੀ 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 ਸਾਡਾ ਪੰਜਾਬੀਅਤ ਹੈ ਜਾਂ ਭਾਈਚਾਰਾ ਸਾਡਾ ਹੋਰ ਕੀ ਹੈ ਸਾਡਾ ਬਲਵਸ ਮਾ ਦੇ ਲਈ ਮਾਤੇ ਲਈ ਤਾਂ ਜਹਾਨ ਹੁੰਦਾ ਵਰਲਡ ਤੋਂ ਲਫ਼ਜ਼ ਕਹਦੇ ਆ ਸਾਰਾ ਕੁਝ ਵजूद ਹੀ ਉਹਨਾਂ ਕਰਕੇ ਆ ਉਹਨਾਂ ਕਰਕੇ ਹੈਗੇ ਆ ਇਹ ਉਹਨਾਂ ਦੀ ਸਿੱਖਿਆ ਹੁੰਦੀ ਜੋ ਕਰਦੇ ਫਿਰਦੇ ਉਹੀ ਆ ਸਾਰਾ ਕੁਝ ਜਹਾਨ ਹੁੰਦਾ ਬੱਚੇ ਮਾਵਾ ਹੀ ਹੁੰਦੀਆਂ ਸਾਰਾ ਕੁਝ ਉਹਨਾਂ ਨੇ ਜਾਣਾ ਵੀ ਹੁੰਦਾ ਜਿਹੜੇ ਰਾਹ ਉਹਨਾਂ ਨੇ ਵਿਖਾਈ ਹੁੰਦੇ ਆ ਫਿਰ ਉਹਨਾਂ ਰਾਹਾਂ ਤੇ ਹੀ ਲਿਆ ਕੇ ਚਿਤਾ ਦਿਵਾਈਦਾ ਉਹਨਾਂ ਨੇ ਪ੍ਰੀ ਕੋਰਸ ਤੋਂ ਜਦੋਂ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਆਹ ਰਾ ਉਹਨਾਂ ਦੇ ਘਰ ਕੇ ਮੈਨੂੰ ਵੇਖਣ ਨੂੰ ਮਿਲੇ ਸੀ ਕਿਹੜੀ ਗੱਲ ਹਮੇਸ਼ਾ ਯਾਦ ਰਹੇਗੀ ਮਾਤਾ ਦਾ ਕੀ ਨਹੀਂ ਯਾਦ ਹੁੰਦਾ ਸਾਰਾ ਕੁਝ ਵਜੂਦ ਹੀ ਮਾਤਾ ਦਾ ਹੁੰਦਾ ਤੁਹਾਨੂੰ ਇੱਕ ਜੀ ਆਰਕਿੰਸਨ ਸੀ ਜੀ ਉਹਨਾਂ ਨੂੰ ਕਾਫੀ ਸਾਲਾਂ ਤੋਂ 8-9 ਸਾਲ ਤੋਂ ਸੀ ਤੇ ਬਸ ਫਿਰ ਹੁਣ ਜਾ ਕੇ ਫਾਈਨਲੀ ਬੱਚਿਆਂ ਨਾਲ ਕਾਫੀ ਮੋਹ ਸੀਗਾ ਜੀ ਬਹੁਤ ਭਾਵੁਕ ਹੋ ਰਹੇ ਸੀਗੇ ਤਿੰਨੋਂ ਜene ਇਹ ਇਹ ਸਾਡਾ ਟ੍ਰੈਡੀਸ਼ਨ ਹੈ ਜੀ ਇਸ ਸਾਡਾ ਕਲਚਰ ਜਿੰਨਾ ਚਿਰ ਤੁਸੀਂ ਮਿੱਟੀ ਨਾਲ ਆਪਦੇ ਬਜ਼ੁਰਗਾਂ ਨਾਲ ਬੱਚਿਆਂ ਨਾਲ ਮੋਹ ਨਹੀਂ ਪਾਉਂਗੇ ਤੁਸੀਂ ਇਹਨੂੰ ਜਿਉਂਦਾ ਨਹੀਂ ਰੱਖ ਸਕਦੇ ਪਿੰਡ ਦੇ ਲੋਕ ਵੀ ਬੜੇ ਪਾਵੋਕੋਰੇ ਨੇ ਕਾਫੀ ਕੋ ਸਾਰਿਆਂ ਨਾਲ ਰਿਸ਼ਤਾ ਉਹੀ ਸੀ ਇਹਨਾਂ ਚ ਰਿਸ਼ਤਾ ਤਾਂ ਇਹੀ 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 ਸਾਡਾ ਪੰਜਾਬੀਅਤ ਹੈ ਜਾਂ ਭਾਈਚਾਰਾ ਸਾਡਾ ਹੋਰ ਕੀ ਹੈ ਸਾਡਾ ਲਫ਼ਜ਼ ਮਾਂ ਤੇ ਲਈ ਮਾਂ ਤੇ ਲਈ ਤਾਂ ਜਹਾਨ ਹੁੰਦਾ ਹੈ ਵਰਲਡ ਤੋਂ ਲਫ਼ਜ਼ ਕਹਦੇ ਆ ਸਾਰਾ ਕੁਝ ਵजूद ਹੀ ਉਹਨਾਂ ਕਰਕੇ ਆ ਉਹਨਾਂ ਕਰਕੇ ਹੈਗੇ ਆ ਇਹ ਉਹਨਾਂ ਦੀ ਸਿੱਖਿਆ ਹੁੰਦੀ ਜੋ ਕਰਦੇ ਫਿਰਦੇ ਉਹੀ ਆ ਸਾਰਾ ਕੁਛ ਜਹਾਨ ਹੁੰਦਾ ਬੱਚੇ ਮਾਵਾ ਹੀ ਹੁੰਦੀਆਂ ਸਾਰਾ ਕੁਛ ਉਹਨਾਂ ਨੇ ਜਾਣਾ ਵੀ ਹੁੰਦਾ ਜਿਹੜੇ ਰਾਹ ਉਹਨਾਂ ਨੇ ਵਿਖਾਈ ਹੁੰਦੇ ਆ ਫਿਰ ਉਹਨਾਂ ਰਾਹਾਂ ਤੇ ਹੀ ਲਿਆ ਕੇ ਚਿਤਾ ਦਿਵਾਈ ਦਾ ਉਹਨਾਂ ਦਾ ਪ੍ਰੀ ਕੋਰਟ ਤੋਂ ਜਦੋਂ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਆਹ ਰਾ ਉਹਨਾਂ ਦੇ ਕਰਕੇ ਮੈਨੂੰ ਯਾਦ ਕਰਨ ਨੂੰ ਮਿਲੇ ਸੀ ਕਿਹੜੀ ਗੱਲ ਹਮੇਸ਼ਾ ਯਾਦ ਰਹੇਗੀ ਮਾਤਾ ਦਾ ਕੀ ਨਹੀਂ ਯਾਦ ਹੁੰਦਾ ਸਾਰਾ ਕੁਝ ਵਜੂਦ ਹੀ ਮਾਤਾ ਦਾ ਹੁੰਦਾ ਤੁਹਾਨੂੰ ਇੱਕ ਜੀ ਆ ਪਾਰਕਿੰਸਨ ਸੀ ਜੀ ਉਹਨਾਂ ਨੂੰ ਕਾਫੀ ਸਾਲਾਂ ਤੋਂ 8-9 ਸਾਲ ਤੋਂ ਸੀ ਤੇ ਬਸ ਫਿਰ ਹੁਣ ਜਾ ਕੇ ਫਾਈਨਲੀ ਬੱਚਿਆਂ ਨਾਲ ਕਾਫੀ ਮੋਹ ਸੀਗਾ ਜੀ ਬਹੁਤ ਭਾਵੁਕ ਹੋ ਰਹੇ ਸੀਗੇ ਤਿੰਨੋਂ ਜene ਇਹ ਇਹ ਸਾਡਾ ਟ੍ਰੈਡੀਸ਼ਨ ਹੈ ਜੀ ਇਹ ਸਾਡਾ ਕਲਚਰ ਹੈ ਜਿੰਨਾ ਚਿਰ ਤੁਸੀਂ ਮਿੱਟੀ ਨਾਲ ਆਪਦੇ ਬਜ਼ੁਰਗਾਂ ਨਾਲ ਬੱਚਿਆਂ ਨਾਲ ਮੋਹ ਨਹੀਂ ਪਾਉਂਗੇ ਤੁਸੀਂ ਇਹਨੂੰ ਜਿਉਂਦਾ ਨਹੀਂ ਰੱਖ ਸਕਦੇ ਪਿੰਡ ਦੇ ਲੋਕ ਵੀ ਬੜੇ ਭਾਵੁਕ ਹੋ ਰਹੇ ਨੇ ਕਾਫੀ ਸਾਰਿਆਂ ਨਾਲ ਰਿਸ਼ਤਾ ਉਹੀ ਸੀਗਾ ਨਾ ਜੀ रिश्ता त यही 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 ਸਾਡਾ ਪੰਜਾਬੀਅਤ ਹੈ ਜਾਂ ਭਾਈਚਾਰਾ ਸਾਡਾ ਹੋਰ ਕੀ ਹੈ ਸਾਡਾ ਉਹ ਲਫ਼ਜ਼ ਮਾਂ ਦੇ ਲਈ ਮਾਂ ਦੇ ਲਈ ਤਾਂ ਜਹਾਨ ਹੁੰਦਾ ਵਰਲਡ ਤੋਂ ਲਫ਼ਜ਼ ਕਹਦੇ ਆ ਸਾਰਾ ਕੁਝ ਵजूद ਹੀ ਉਹਨਾਂ ਕਰਕੇ ਆ ਉਹਨਾਂ ਕਰਕੇ ਹੈਗੇ ਆ ਇਹ ਉਹਨਾਂ ਦੀ ਸਿੱਖਿਆ ਹੁੰਦੀ ਜੋ ਕਰਦੇ ਫਿਰਦੇ ਉਹੀ ਹੈ ਸਾਰਾ ਕੁਝ ਜਹਾਨ ਹੁੰਦਾ ਬੱਚੇ